ਮਿੱਤਰੋ, ਟੇਬਲ ਲੱਗਾ ਹੋਇਆ ਸੀ, ਮਹਿਫਲ ਸਜੀ ਹੋਈ ਸੀ, ਬੋਤਲ ਵਿਚਾਲੇ ਸੀ, ਚਾਰ ਚਾਰ ਪੈੱਗ ਲਾ ਲਏ ਸੀ ਤੇ ਚਾਰ ਯਾਰ ਉਸ ਬੋਤਲ ਦੇ ਦੁਆਲੇ ਸੀ। ਉਹਨਾਂ ਚੋਂ ਇੱਕ ਯਾਰ ਸਾਡਾ ਸੀ ਪ੍ਰਾਪਰਟੀ ਡੀਲਰ ਤੇ ਮੈਨੂੰ ਕਹਿੰਦਾ, "ਮੱਲ੍ਹੀ ਸਾਹਿਬ, ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕੋਈ ਵੀ ਚੀਜ਼ ਵੇਚਣੀ ਆ ਜਾਂ ਖਰੀਦਣੀ ਆ ਤਾਂ ਤੁਹਾਨੂੰ ਉਸ ਦਾ ਸਹੀ ਮੁੱਲ ਮਿਲੂਗਾ, ਖਾਸ ਕਰਕੇ ਜ਼ਮੀਨ ਤੇ ਜਾਂ ਪਲਾਟ। ਜੇਕਰ ਤੁਸੀਂ ਵੀ ਜ਼ਮੀਨ ਜਾਂ ਪਲਾਟ ਵੇਚਦੇ ਹੋ ਤਾਂ ਮੇਰੀ ਆਹ ਗੱਲ ਸੁਣ ਲਓ, ਸੱਚੀ ਗੱਲ ਆ, ਮੇਰੇ ਨਾਲ ਬੀਤੀ ਆ, ਉਸ ਤੋਂ ਬਾਅਦ ਤੁਸੀਂ ਕਦੀ ਘਾਟਾ ਨਹੀਂ ਖਾਓਗੇ।" ਮੈਂ ਕਿਹਾ ਵੀ ਦੱਸ ਬਈ। ਕਹਿੰਦਾ ਵੀ ਭਾਈ, ਮੈਂ ਪੈੱਗ ਉਦੋਂ ਹੀ ਲਾਉਣਾ ਜਦੋਂ ਇਹ ਗੱਲ ਖਤਮ ਹੋਊਗੀ, ਜੇ ਨਾ ਸਵਾਦ ਆਵੇ ਪੈੱਗ ਲਾਉਣ ਦਾ ਤੇ ਮੈਨੂੰ ਨੀਵੇਂ ਥਾਂ ਬਿਠਾ ਦਿਆ ਜੇ। ਮੈਂ ਕਿਹਾ ਚਲੋ ਠੀਕ ਆ ਬਈ। ਲਓ ਵੀ ਗੱਲ ਉਹਨੇ ਸ਼ੁਰੂ ਕਰਤੀ, ਕਹਿੰਦਾ ਮੇਰੇ ਕੋਲੇ ਇੱਕ ਬਾਣੀਆ ਆ ਗਿਆ, ਕਿਉਂਕਿ ਪ੍ਰਾਪਰਟੀ ਡੀਲਰ ਦਾ ਕੰਮ ਸੀ, ਬਾਣੀਆ ਆ ਗਿਆ। ਕਹਿੰਦਾ ਵੀ ਮੈਂ ਜ਼ਮੀਨ ਖਰੀਦਣੀ ਆ, 3 ਤੋਂ 4 ਕਿੱਲੇ ਜ਼ਮੀਨ ਹੋਵੇ, ਕੱਚਾ ਰਾਹ ਚੱਲ ਜੂਗਾ, ਵਿੱਚ ਮੋਟਰ ਹੋਵੇ, 2 ਨੰਬਰ ਪਾਣੀ ਵੀ ਚੱਲ ਜੂਗਾ, ਨਹਿਰ ਦਾ ਉਹਨੂੰ ਪਾਣੀ ਲੱਗਦਾ ਹੋਵੇ, ਤਾਂ ਮੈਨੂੰ ਜ਼ਮੀਨ ਕੀ ਭਾਅ ਦਵਾਏਂਗਾ? ਮੈਂ ਇਹਨੂੰ ਏਦਾਂ ਏਦਾਂ ਕਰਕੇ ਦੱਸਤਾ ਵੀ ਫਲਾਨੇ ਪਿੰਡ ਵੀ ਹੈਗੀ ਆ, ਫਲਾਨੇ ਵੀ ਹੈਗੀ ਆ, ਫਲਾਨੇ ਵੀ ਹੈਗੀ ਆ। ਤੇ ਇੱਕ ਜਗ੍ਹਾ ਤੇ ਉਹਨੇ ਸਹਿਮਤੀ ਜਿਹੀ ਦਿਖਾਈ ਵੀ ਆਹ ਫਲਾਨੇ ਪਿੰਡ ਮੈਨੂੰ ਚੱਲ ਤੂੰ ਦਵਾ ਦੇ। ਤਾਂ ਉਹਨੇ ਜਦੋਂ ਫਲਾਨੇ ਪਿੰਡ ਦਾ ਨਾਂ ਲਿਆ ਤੇ ਮੈਂ ਪਤਾ ਪੁਤਾ ਕਰਕੇ ਉਹਨੂੰ ਦੱਸਤਾ ਵੀ ਮੈਂ ਕਿਹਾ ਵੀ ਮਿੱਤਰਾ, ਤੈਨੂੰ ਉੱਥੇ ਜ਼ਮੀਨ 34 ਲੱਖ ਤੋਂ ਘੱਟ ਨਹੀਂ ਬਣਦੀ। ਕਹਿੰਦਾ ਸਾਡੀ ਵੈਸੇ ਵੀ ਆਦਤ ਹੁੰਦੀ ਹੈ ਵੀ ਜਿਹਨੇ ਸਾਡੇ ਕੋਲੇ ਚੀਜ਼ ਖਰੀਦਣੀ, ਅਸੀਂ ਉਸ ਨੂੰ ਰੇਟ ਵੱਧ ਦੱਸਣਾ ਹੀ ਦੱਸਣਾ। ਮੈਂ ਉਹਨੂੰ ਕਹਿ ਤਾ ਵੀ 34 ਕੁ ਲੱਖ ਤੋਂ ਘੱਟ ਨਹੀਂ ਬਣਦੀ, ਹਾਲਾਂਕਿ ਉਸ ਪਿੰਡ ਜ਼ਮੀਨ ਕਹਿੰਦਾ 20, 22, 23 ਨੂੰ ਆਸਾਨੀ ਨਾਲ ਮਿਲ ਜਾਂਦੀ ਸੀ, ਤੇ ਮੈਂ ਉਹਨੂੰ 34 ਲੱਖ ਕਹਿ ਤਾ। ਕਹਿੰਦਾ ਬਹਿਸ ਦਿਆਂ ਬਸਾਂਦਿਆਂ ਸਾਡਾ ਰੇਟ 30 ਲੱਖ ਰੁਪਏ 'ਚ ਪੱਕਾ ਹੋ ਗਿਆ। ਕਹਿੰਦਾ ਯਾਰ ਚੱਲ ਠੀਕ ਹੈ, ਜੇ 30 ਲੱਖ ਨੂੰ ਮੈਨੂੰ ਤੂੰ ਦਵਾ ਦੇਂਗਾ। ਮੈਂ ਉਹਨੂੰ ਕਹਿ ਤਾ ਵੀ ਹਾਂ ਦਵਾ ਦੂੰਗਾ। ਅਸੀਂ ਜ਼ਮੀਨ ਵੇਖਣ ਤੁਰਨ ਹੀ ਲੱਗੇ ਸੀ ਤਾਂ ਬਾਣੀਆ ਫੇਰ ਆ ਗਿਆ, ਕਹਿੰਦਾ ਨਹੀਂ, ਕਹਿੰਦਾ ਹੁਣ ਮੈਂ ਜ਼ਮੀਨ ਖਰੀਦਣੀ ਨਹੀਂ। ਉਹ ਕਹਿੰਦਾ ਵੀ ਕੀ ਗੱਲ ਬਣ ਗਈ ਬਾਊ ਜੀ, ਮੈਂ ਤਾਂ ਹੁਣ ਪੁੱਛ ਗਿੱਛ ਕੀਤੀ ਆ, ਤੂੰ ਕਹੀ ਜਾਂਦਾ ਵੀ ਜ਼ਮੀਨ ਮੈਂ ਖਰੀਦਣੀ ਨਹੀਂ। ਕਹਿੰਦਾ ਤੂੰ ਐਂ ਕਰ ਵੀ ਮੈਂ ਜ਼ਮੀਨ ਵੇਚਣੀ ਆ, ਤੂੰ ਕਹਿਣਾ ਨਾ ਵੀ ਮੈਂ ਇਸ ਪਿੰਡ 30 ਲੱਖ ਰੁਪਏ ਨੂੰ ਜ਼ਮੀਨ ਯਾਨੀ ਕਿ ਤੈਨੂੰ ਦਵਾ ਦੂੰਗਾ, ਉਸੇ ਪਿੰਡ ਹੀ ਮੇਰੀ ਜ਼ਮੀਨ ਆ, ਕੱਚੇ ਰਾਹ ਦੇ ਉੱਪਰ ਆ, 1.25 ਨੰਬਰ ਮੋਟਰ ਦਾ ਪਾਣੀ ਆ, 3 ਕਿੱਲੇ ਜ਼ਮੀਨ ਆ, ਨਹਿਰ ਦਾ ਪਾਣੀ ਉਹਨੂੰ ਲੱਗਦਾ। ਤੂੰ ਐਂ ਕਰ, 30 ਕਹਿਣਾ, 28 ਲੱਖ ਰੁਪਈਆ ਮੇਰੀ ਝੋਲੀ ਪਾ ਦੇ, ਦਲਾਲੀ ਵੱਖਰੀ ਦਊਂ, 2 ਲੱਖ ਤੂੰ ਜਿੰਨੂੰ ਮਰਜ਼ੀ ਤੈਨੂੰ ਛੱਡਿਆ, ਮੇਰੇ ਕੰਨੀਓਂ 30 ਨੂੰ ਵੇਚ ਦੇ। ਕਹਿੰਦਾ ਮੇਰੇ ਪੈਰ ਨਿਕਲ ਗਏ ਜ਼ਮੀਨ ਚੋਂ। ਮੈਂ ਕਿਹਾ ਆਹ ਕੀ ਕੀਤਾ ਇਹਨੇ? ਕਹਿੰਦਾ ਵੇਖ ਲੈ ਬਾਣੀਆ ਜ਼ਮੀਨ ਵੇਚਣ ਆਇਆ ਸੀ ਮੈਨੂੰ, ਪਰ ਆਇਆ ਖਰੀਦਦਾਰ ਬਣ ਕੇ। ਕਹਿੰਦਾ ਜੇਕਰ ਤੁਸੀਂ ਵੀ ਕੋਈ ਸੰਦਾ ਵੇਚਣਾ ਹੋਵੇ, ਚਾਹੇ ਜ਼ਮੀਨ ਵੇਚਣੀ ਹੋਵੇ, ਚਾਹੇ ਖਰੀਦਣੀ ਹੋਵੇ, ਜੇ ਤਾਂ ਤੁਸੀਂ ਜ਼ਮੀਨ ਖਰੀਦਣੀ ਆ ਤਾਂ ਗਾਹਕ ਬਣ ਕੇ ਜਾਓ ਵੀ ਮੇਰੇ ਕੋਲੇ 3 ਕਿੱਲੇ ਜ਼ਮੀਨ ਆ, ਮੈਂ ਵੇਚਣੀ ਆ, ਕੀ ਰੇਟ ਲਾਓਗੇ? ਕਹਿੰਦਾ ਹਮੇਸ਼ਾ ਜਿਹੜਾ ਪ੍ਰਾਪਰਟੀ ਡੀਲਰ ਆ ਉਹ ਤੁਹਾਨੂੰ ਘੱਟ ਦੱਸੂ। ਜੇਕਰ ਤੁਸੀਂ ਵੇਚਣੀ ਆ ਤਾਂ ਖਰੀਦਦਾਰ ਬਣ ਕੇ ਜਾਓ ਵੀ ਮੈਂ ਖਰੀਦਣੀ ਆ, کی پیسے دوائیں گا، تاں تہانوں پراپرٹی ڈیلر ودھ دسو۔ ایداں ای ہوندا۔
ਤਾਂ ਮਿੱਤਰੋ, ਸਿੰਪਲ ਗੱਲਾਂ 'ਚ ਦੱਸਾਂ ਤਾਂ ਤੁਸੀਂ ਜੇਕਰ ਕੋਈ ਵੀ ਚੀਜ਼ ਵੇਚਣੀ ਆ ਤਾਂ ਖਰੀਦਦਾਰ ਬਣ ਜਾਓ ਪਹਿਲਾਂ। ਕੁਝ ਸਮੇਂ ਲਈ ਖਰੀਦਦਾਰ ਬਣ ਜਾਓ, ਜਿਹੜੀ ਤੁਸੀਂ ਚੀਜ਼ ਵੇਚਣੀ ਆ ਉਸ ਦਾ ਸਹੀ ਮੁੱਲ ਤੁਹਾਡਾ ਬਣ ਜਾਵੇਗਾ। ਜੇਕਰ ਤੁਸੀਂ ਚੀਜ਼ ਖਰੀਦਣੀ ਆ ਤਾਂ ਵੇਚਣ ਵਾਲੇ ਬਣ ਜਾਓ। ਜੇਕਰ ਤੁਸੀਂ ਵੇਚਣ ਵਾਲੇ ਬਣ ਜਾਓਗੇ ਤਾਂ ਤੁਹਾਨੂੰ ਸਹੀ ਮੁੱਲ ਦਾ ਪਤਾ ਲੱਗ ਜੂਗਾ, ਕਿਉਂਕਿ ਜਿਹੜੇ ਇਹ ਪ੍ਰਾਪਰਟੀ ਡੀਲਰ ਹੁੰਦੇ ਆ ਨਾ, ਚਾਹੇ ਤੁਸੀਂ ਖਰੀਦਦਾਰ ਹੋ, ਚਾਹੇ ਤੁਸੀਂ ਵੇਚਣ ਵਾਲੇ ਹੋ, ਜੇ ਤਾਂ ਖਰੀਦਣੀ ਆ ਤਾਂ ਤੁਹਾਨੂੰ ਮੁੱਲ ਮਹਿੰਗਾ ਦੱਸਣਾ, ਜੇ ਵੇਚਣੀ ਆ ਤਾਂ ਤੁਹਾਨੂੰ ਮੁੱਲ ਘੱਟ ਦੱਸਣਾ। ਤਾਂ ਇਹਦੇ ਵਿੱਚ ਤੁਹਾਨੂੰ ਕਲੀਅਰ ਹੋ ਜੂਗਾ ਵੀ ਆਖਰਕਾਰ ਸਹੀ ਰੇਟ ਕੀ ਆ, ਅੰਦਾਜ਼ਾ ਹੋ ਜਾਂਦਾ। ਵੀਡੀਓ ਚੰਗੀ ਲੱਗੀ ਤਾਂ ਮਿੱਤਰੋ ਸ਼ੇਅਰ ਕਰ ਦਿਓ। ਰੱਬ ਰਾਖਾ।